ਕੀ ਨਾਮ ਹੈ ਜੀ ਮੇਰਾ ਇਹ ਬਤਾਰ ਸਿੰਘ ਤਾਰਾ ਜੀ ਅ ਤਾਰਾ ਜੀ ਕੀ ਕਹਿਣਾ ਚਾਹੋਗੇ ਮਹੱਲਾ ਨਿਵਾਸੀਆਂ ਨੇ ਤੁਹਾਨੂੰ ਨਿਵਾਜਿਆ ਨਗਰ ਕੌਂਸਲ ਦੇ ਦਰਵਾਜੇ ਤੇ ਲੈ ਚਲੇ ਮੈਂ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾਗਾ ਮਹੱਲਾ ਵਾਸੀਆਂ ਦਾ ਉਸ ਪ੍ਰਮਾਤਮਾ ਦਾ ਜਿਨ੍ਹਾਂ ਦੀ ਓਟ ਆਸਰਾ ਦੇ ਨਾਲ ਸਾਨੂੰ ਨਗਰ ਕੌਂਸਲ ਕਮੇਟੀ ਦੀਆਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈਗੀ ਮੇਰੇ ਨਾਲ ਮੇਰੇ ਮਹੱਲੇ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਨੇ ਵੋਟ ਅਤੇ ਸਪੋਰਟ ਕੀਤੀ ਹੈਗੀ ਮੈਂ ਉਹਨਾਂ ਦਾ ਜ਼ਿੰਦਗੀ ਚ ਜਿੰਨਾ ਤੱਕ ਮੈਂ ਰਹੂੰਗਾ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ ਮੇਰੀ ਇਹ ਵੋਟ ਆ ਜਿਹੜੀ ਮੇਰੇ ਹਲਦੇ ਦੇ ਵਸਨੀਕਾਂ ਨੇ ਜਿਹੜੀ ਮੈਨੂੰ ਵੋਟ ਪਾ ਕੇ ਨਗਰ ਕੌਂਸਲ ਕਮੇਟੀ ਦੇ ਵਿੱਚ ਪਹੁੰਚਾਇਆ ਮੈਂ ਉਹਨਾਂ ਨੂੰ ਨਰਾਸ਼ ਨਹੀਂ ਕਰੂੰਗਾ ਜਿੰਨੇ ਕੰਮ ਮੈਂ ਪਹਿਲਾਂ ਕਰਦਾ ਸੀ ਇੱਕ ਸੋਸ਼ਲ ਵਰਕਰ ਦੇ ਨਾਤੇ ਹੁਣ ਤੇ ਮੈਂ ਹੁਣ ਐਮਸੀ ਬਣ ਤੋਂ ਬਾਅਦ ਉਹ ਤੋਂ ਦੁੱਗਣੀ ਸਪੀਡ ਦੇ ਨਾਲ ਕੰਮ ਕਰੂੰਗਾ ਇਹ ਮੈਂ ਵਾਅਦਾ ਕਰਦਾਗਾ ਵੀ ਇਹ ਨਹੀਂ ਹੈਗਾ ਉਹਨਾਂ ਨੂੰ ਮੋਹਰ ਲਵਾਉਣ ਵਾਸਤੇ ਜਾਇਦ ਕੰਮ ਦੇ ਲਈ ਸਹੀ ਕੰਮ ਦੇ ਲਈ ਮੋਹਰ ਲਵਾਉਣ ਵਾਸਤੇ ਮੇਰੇ ਮਗਰ ਫਿਰ ਰੋਪੂਗਾ ਮੈਨੂੰ ਫੋਨ ਮਾਰਨਗੇ ਮੈਂ ਉੱਥੇ ਪਹੁੰਚੂਗਾ ਉੱਥੇ ਪਹੁੰਚ ਕੇ ਜਾ ਕੇ ਮੈਂ ਜਿਹੜਾ ਉਹਨਾਂ ਦਾ ਕੰਮ ਉਹਨਾਂ ਦੇ ਘਰੇ ਬੈਠ ਕੇ ਹੀ ਕਰੂੰਗਾ ਕਿਉਂਕਿ ਪਹਿਲਾਂ ਵੀ ਮੈਂ ਉਹਨਾਂ ਦੇ ਘਰ ਜਾਣਾਗਾ ਹੁਣ ਵੀ ਵਗ ਜਾਊਗਾ ਮੇਰੇ ਅਪਦੇ ਨੇਗੇ ਇਹ ਨਹੀਂ ਹੈਗਾ ਵੀ ਉਹ ਮੇਰੇ ਘਰਾਂ ਦੇ ਵਿੱਚ ਆ ਕੇ ਢੇੜੇ ਮਾਰਨਗੇ ਇਹ ਮੈਂ ਵਾਅਦਾ ਕਰਦਾ ਆਪਦੇ ਮਹੱਲਾ ਵਾਸੀਆਂ ਨਾਲੀ ਮੇਰਾ ਨਾਮ ਗੁਰਦੇਵ ਸਿੰਘ ਮੈਂ ਰਿਟਾਇਰ ਅਧਿਆਪਕਾਂ ਕਿਸ ਤਰ੍ਹਾਂ ਦੇਖਦੇ ਹੋ ਅਵਤਾਰ ਸਿੰਘ ਤਾਰਾ ਨੂੰ ਤੁਸੀਂ ਚਿਤਾ ਕੇ ਨਗਰ ਕੌਂਸਲ ਭੇਜਿਆ ਦੇਖੋ ਅਵਤਾਰ ਸਿੰਘ ਤਾਰਾ ਨੂੰ ਸਾਰੇ ਮਹੱਲਾ ਬਨਵਾਸੀ ਨਹੀਂ ਸਗੋਂ ਜੇ ਇਹ ਸਾਰਾ ਸ਼ਹਿਰ ਜਾਣਦਾ ਜਿਨ੍ਹਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਬਹੁਤ ਆਵਾਜ਼ ਉਲੰਧ ਕੀਤੀ ਹੈ ਔਰ ਸਾਡੇ ਮਹੱਲੇ ਵਾਰ ਨੰਬਰ 22 ਵਿੱਚ ਬਹੁਤ ਉਹਨਾਂ ਨੇ ਕੰਮ ਕੀਤੇ ਨੇ ਉਹ ਕੰਮ ਕਰਕੇ ਦਿਖਾਏ ਨੇ ਉਹ ਨਵੇਂਕਲੇ ਉਮੀਦਵਾਰ ਨੇ ਜਿਨ੍ਹਾਂ ਨੇ ਕੰਮ ਕਰਕੇ ਦਿਖਾਏ ਨੇ ਇਹ ਦਿਖਾਉਣ ਤੋਂ ਬਾਅਦ ਉਹ ਨੂੰ ਲੋਕਾਂ ਨੇ ਸਵਕਾਰ ਕੀਤਾ ਉਹਨਾਂ ਨੂੰ ਉਮੀਦਵਾਰ ਚੁਣਿਆ ਸੋ ਅਸੀਂ ਇਸ ਤਰ੍ਹਾਂ ਤੋਂ ਉਮੀਦ ਕਰਦੇ ਆਂ ਕਿ ਇਹ ਇਹਨਾਂ ਪਰ ਬੜੀ ਵੱਡੀ ਜ਼ਿੰਮੇਵਾਰੀ ਆ ਗਈ ਪਹਿਲਾਂ ਤਾਂ ਜ਼ਿੰਮੇਵਾਰੀ ਹੈਗੀ ਹੀ ਸੀ ਹੁਣ ਪਰੰਤੂ ਲਿਖਤੀ ਤੌਰ ਤੇ ਜੇ ਮੈਂ ਕਹਿੰਦੇ ਆ ਉਹ ਇਹਨਾਂ ਲਈ ਪਾਵਰ ਵੀ ਆ ਗਈ ਤੇ ਇਹਨਾਂ ਦੀ ਜ਼ਿੰਮੇਵਾਰੀ ਵਧ ਗਈ ਅਸੀਂ ਪੂਰੇ ਮੁਲਾਜ਼ਮ ਸਾਥੀ ਰਟਾਇਰੀ ਮੁਲਾਜ਼ਮ ਇਹਦੇ ਸਾਰੇ ਕਿਉਂਕਿ ਆਪਾਂ ਅੱਜਕੱਲ ਗੱਲਾਂ ਕਰਦੇ ਆ ਕਿ ਦੇਖਦੇ ਆ ਕਿ ਰਾਜਨੀਤੀ ਕਿੰਨੀ ਗੰਦਲੀ ਹੋ ਗਈ ਕਿੰਨੀ ਮਤਲਬ ਉਹਦੇ ਵਿੱਚ ਕਿੰਨੀ ਗਰਾਵਟ ਆ ਗਈ ਪਰੰਤੂ ਜੇ ਅਸੀਂ ਵਧੀਆ ਨਰਕ ਅਨਥੱਕ ਇਮਾਨਦਾਰ ਲੋਕਾਂ ਨੂੰ ਚੁਣਾਂਗੇ ਤਾਂ ਸਾਨੂੰ ਕਿਸੇ ਨੂੰ ਮਾਰਾ ਕਹਿਣ ਦੀ ਲੋੜ ਨਹੀਂ ਪਊਗੀ ਜੇ ਅਸੀਂ ਵਧੀਆ ਬੰਦੇ ਚੁਣਾਂਗੇ ਕਰਦੇ ਆ ਕਿ ਤਾਰਾ ਸਿੰਘ ਜੀ ਉਮੀਦਵਾਰ ਹੈ ਤੁਹਾਨੂੰ ਵਿਸ਼ਵਾਸ ਆ 100% ਕਿ ਇਹ ਪਹਿਲਾਂ ਤੋਂ ਵੀ ਜ਼ਿਆਦਾ ਸਪੀਡ ਨਾਲ ਵਿਚਨ ਦੇ ਲੋਕ ਕੀ ਨਾਮ ਹੈ ਮੇਰਾ ਨਾਮ ਸ਼ਿੰਦਰ ਕੌਰ ਜੀ ਕਿਸ ਤਰ੍ਹਾਂ ਦੇਖਦੇ ਹੋ ਤਾਰਾ ਸਿੰਘ ਤਾਰਾ ਨੂੰ ਬਹੁਮਤ ਨਾਲ ਜਿਤਾਇਆ ਹਾਂਜੀ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡਾ ਭਰਾ ਜਿਹੜੇ ਅਸੀਂ ਉਮੀਦ ਕਰਦੇ ਸੀਗੇ ਵੀ ਸਾਡੇ ਭਰਾ ਨੂੰ ਜਿੰਨਾ ਚਾਹੀਦਾ ਕਿਉਂਕਿ ਸਾਡੇ ਸਰਕਾਰਾਂ ਨੇ ਜਿਹੜੀਆਂ ਕਾਂਗਰਸ ਜਾਂ ਕਾਲੀ ਜੋ ਵੀ ਸਰਕਾਰਾਂ ਨੇ ਅਸੀਂ ਜਿੰਨੀਆਂ ਵੀ ਮਤਲਬ ਕਿ ਉਹਨਾਂ ਨੂੰ ਮੰਗਾ ਕੀਤੀਆਂ ਸਾਡੀਆਂ ਕੋਈ ਅੱਜ ਤੱਕ ਪੂਰੀਆਂ ਨਹੀਂ ਹੋਈਆਂ ਇਹਨਾਂ ਨੇ ਬਿਨਾ ਸਾਡੇ ਮਤਲਬ ਕਿ ਉਸ ਤੋਂ ਬਿਨਾ ਮਤਲਬ ਉਹਦੇ ਤੋਂ ਬਿਨਾ ਸਾਨੂੰ ਇਹਨਾਂ ਨੇ ਇੰਨੇ ਕੰਮ ਕੀਤੇ ਤੇ ਜਦੋਂ ਹੁਣ ਇਹਨਾਂ ਨੂੰ ਉਹ ਤਾਂ ਮਿਲਿਆ ਤਾਂ ਹੁਣ ਇਹ ਉਹ ਤੋਂ ਜ਼ਿਆਦਾ ਕੰਮ ਕਰਨਗੇ ਅਸੀਂ ਬਹੁਤ ਜ਼ਿਆਦਾ ਇਸ ਭਰਾ ਦੇ ਧੰਨਵਾਦ ਕਰਦੇ ਹਾਂ ਅਸੀਂ ਤਨਮਨ ਤੋਂ ਇਹਨਾਂ ਦੀ ਮਤਲਬ ਵੋਟਾਂ ਵਿੱਚ ਸਪੋਰਟ ਕੀਤੀ ਤਸੀ ਸਾਡਾ ਭਰਾ ਜਿੱਤਿਆ ਸਾਨੂੰ ਇਹ ਬਹੁਤ ਖੁਸ਼ੀ ਵਿੱਚ